Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗਾ ਨਵਾਂ ਪ੍ਰਧਾਨ, ਵਿਸਾਖੀ ਤੋਂ ਪਹਿਲਾਂ ਪਾਰਟੀ ਨੇ ਸੱਦੀ ਵਰਕਿੰਗ ਕਮੇਟੀ ਦੀ ਮੀਟਿੰਗ। ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਬਾਰੇ ਅਦਾਲਤ ਨੇ ਸੁਣਾਇਆ ਵੱਡਾ ਫੈਸਲਾ, ਪੁਲਿਸ ਨੂੰ ਫਿਰ ਮਿਲਿਆ 2 ਦਿਨਾਂ ਦਾ ਰਿਮਾਂਡ। ਜਗਜੀਤ ਸਿੰਘ ਡੱਲੇਵਾਲ ਨੇ 131 ਦਿਨਾਂ ਬਾਅਦ ਖਤਮ ਕੀਤਾ ਮਰਨ ਵਰਤ, ਮੋਰਚੇ ਨੂੰ ਲੈ ਕੇ ਕੀਤਾ ਐਲਾਨ। ਪੰਜਾਬ ਸਰਕਾਰ ਦਾ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਤਹਿਤ ਇੱਕ ਹੋਰ ਵੱਡਾ ਐਕਸ਼ਨ, 97 IPS ਅਧਿਕਾਰੀਆਂ ਦੇ ਕੀਤੇ ਤਬਾਦਲੇ। ਰਵਨੀਤ ਬਿੱਟੂ ਨੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ ਤੋੜਨ ਨੂੰ ਲੈ ਕੇ ਦਿੱਤਾ ਵੱਡਾ ਬਿਆਨ, ਕਿਹਾ ਜੋ ਭਰੋਸਾ ਸਾਡੇ ਤੇ ਕੀਤਾ ਉਸ ਤੇ ਪੂਰੇ ਉਤਰਾਂਗੇ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਪਨਬੱਸ PRTC ਮੁਲਾਜ਼ਮਾਂ ਨੇ ਹੜਤਾਲ ਲਈ ਵਾਪਿਸ। ਪੰਜਾਬ ਦੇ ਮੌਸਮ ਬਾਰੇ ਵੱਡੀ ਭਵਿੱਖਬਾਣੀ, 10 ਅਪ੍ਰੈਲ ਨੂੰ ਪੈ ਸਕਦਾ ਮੀਂਹ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਖਤਮ ਕਰਨ ਤੇ ਬੋਲੇ ਮੰਤਰੀ ਹਰਪਾਲ ਸਿੰਘ ਚੀਮਾ, ਕਿਹਾ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ। ਪੰਜਾਬ ਪੁਲਿਸ 'ਚ ਭਰਤੀ ਹੋਣ ਦੇ ਚਾਹਵਾਨਾਂ ਲਈ ਵੱਡੀ ਖੁਸ਼ਖਬਰੀ, ਮਾਨ ਸਰਕਾਰ ਨੇ ਲਿਆ ਫੈਸਲਾ। ਰਜਿਸਟਰੀਆਂ ਕਰਵਾਉਣ ਵਾਲਿਆਂ ਲਈ ਅਹਿਮ ਖਬਰ, ਨਵੇਂ ਨਾਇਬ ਤਹਿਸੀਲਦਾਰਾਂ ਨੂੰ ਮਿਲੇ ਇਹ ਅਧਿਕਾਰ। ਵਿਸਾਖੀ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ। ਇਸ ਸੰਬੰਧੀ ਪਾਰਟੀ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਪਾਰਟੀ ਨੇ 8 ਅਪ੍ਰੈਲ ਨੂੰ ਚੰਡੀਗੜ੍ਹ ਹੈੱਡਕੁਆਰਟਰ ਵਿਖੇ ਕਾਰਜਕਾਰਨੀ ਦੀ ਮੀਟਿੰਗ ਬੁਲਾਈ ਹੈ। ਮੀਟਿੰਗ ਦੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਕਰਨਗੇ। ਮੀਟਿੰਗ ਦੀ ਜਾਣਕਾਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਦਿੱਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਦਲਜੀਤ ਸਿੰਘ ਚੀਮਾ ਵੱਲੋਂ ਸਾਂਝੀ ਕੀਤੀ ਗਈ ਪੋਸਟ 'ਚ ਕਿਹਾ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਲਈ ਜਨਰਲ ਡੈਲੀਗੇਟ ਇਜਲਾਸ ਦੀਆਂ ਤਰੀਕਾਂ ਦਾ ਫੈਸਲਾ ਕਰਨ ਲਈ 8 ਅਪ੍ਰੈਲ ਨੂੰ ਬਾਅਦ ਦੁਪਹਿਰ 2 ਵਜੇ ਚੰਡੀਗੜ੍ਹ ਸਥਿਤ ਪਾਰਟੀ ਹੈੱਡਕੁਆਰਟਰ ਵਿਖੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ। ਮੀਟਿੰਗ ਦੀ ਪ੍ਰਧਾਨਗੀ ਕਾਰਜਕਾਰੀ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਕਰਨਗੇ। ਚਿੱਟੇ ਸਮੇਤ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਪੁਲਿਸ ਨੂੰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ 2 ਦਿਨਾਂ ਦਾ ਰਿਮਾਂਡ ਦਿੱਤਾ ਹੈ। ਪੁਲਿਸ ਅਧਿਕਾਰੀਆਂ ਵੱਲੋਂ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਅਮਨਦੀਪ ਕੌਰ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਮੈਡੀਕਲ ਸਮੇਂ ਅਤੇ ਅਦਾਲਤ 'ਚ ਪੇਸ਼ ਕਰਨ ਸਮੇਂ ਮੀਡੀਆ ਤੋਂ ਲੁਕੋ ਕੇ ਪੇਸ਼ ਕੀਤਾ ਗਿਆ। ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਕੇਸ ਪੁਲਿਸ ਪ੍ਰਸ਼ਾਸਨ ਦੇ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈ। ਪੁਲਿਸ ਵੱਲੋਂ ਲਗਾਤਾਰ ਅਮਨਦੀਪ ਕੌਰ ਦੇ ਮਾਮਲੇ 'ਚ ਤੱਥ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਉਕਤ ਮਹਿਲਾ ਕਾਂਸਟੇਬਲ ਇੰਸਟਾਗ੍ਰਾਮ ਉੱਤੇ ਵੀ ਕਾਫੀ ਮਸ਼ਹੂਰ ਹੈ। ਉਸ ਦੀਆਂ ਨਿੱਤ ਨਵੀਆਂ ਰੀਲਾਂ ਇੰਸਟਾਗ੍ਰਾਮ ਉੱਤੇ ਦੇਖਣ ਨੂੰ ਮਿਲਦੀਆਂ ਹਨ। ਦੱਸ ਦਈਏ ਕਿ ਬੀਤੇ ਦਿਨੀਂ ਪੁਲਿਸ ਨੇ ਬਾਦਲ ਰੋਡ ਤੇ ਪੁਲ ਨੇੜਿਓਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਕਥਿਤ 17.71 ਗ੍ਰਾਮ ਹੈਰੋਇਨ ਸਣੇ ਹਿਰਾਸਤ 'ਚ ਲਿਆ ਸੀ। DSP ਨੇ ਦੱਸਿਆ ਕਿ ਥਾਰ ਨੂੰ ਇੱਕ ਮਹਿਲਾ ਚਲਾ ਰਹੀ ਸੀ ਅਤੇ ਪੁੱਛ ਪੜਤਾਲ ਕਰਨ ਤੇ ਔਰਤ ਨੇ ਆਪਣਾ ਨਾਮ ਅਮਨਦੀਪ ਕੌਰ ਦੱਸਿਆ ਹੈ। ਇਹ ਔਰਤ ਜ਼ਿਲ੍ਹੇ ਦੇ ਹੀ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ ਹੈ ਅਤੇ ਪੰਜਾਬ ਪੁਲਿਸ 'ਚ ਹੈੱਡ ਕਾਂਸਟੇਬਲ ਵਜੋਂ ਮਾਨਸਾ ਜ਼ਿਲ੍ਹੇ 'ਚ ਤਾਇਨਾਤ ਸੀ, ਪਰ ਵਰਤਮਾਨ ਸਮੇਂ ਉਹ ਪੁਲਿਸ ਲਾਈਨ ਬਠਿੰਡਾ 'ਚ ਡਿਊਟੀ ਕਰ ਰਹੀ ਹੈ। ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਭੁੱਖ ਹੜਤਾਲ ਦੇ 131ਵੇਂ ਦਿਨ ਮਰਨ ਵਰਤ ਖਤਮ ਕਰ ਦਿੱਤਾ ਹੈ ਅਤੇ ਜਗਜੀਤ ਸਿੰਘ ਡੱਲੇਵਾਲ ਨੇ ਇਹ ਫੈਸਲਾ ਐਸਕੇਐਮ ਦੀਆਂ ਕਿਸਾਨ ਜਥੇਬੰਦੀਆਂ ਦੀ ਮਹਾਪੰਚਾਇਤ ਦੇ ਫੈਸਲੇ ਉਪਰੰਤ ਲਿਆ ਹੈ। ਜਾਣਕਾਰੀ ਅਨੁਸਾਰ ਮਰਨ ਵਰਤ ਖਤਮ ਕਰਨ ਦੇ ਮੁੱਖ ਏਜੰਡੇ ਦੇ ਸੰਬੰਧ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੀ ਦਾਣਾ ਮੰਡੀ 'ਚ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਮੋਰਚੇ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਕਜੁੱਟਤਾ ਨਾਲ ਇਹ ਫੈਸਲਾ ਲਿਆ ਹੈ। ਭੁੱਖ ਹੜਤਾਲ ਖਤਮ ਕਰਨ ਦੇ ਐਲਾਨ ਦੌਰਾਨ ਜਗਜੀਤ ਸਿੰਘ ਡੱਲੇਵਾਲ ਨੇ ਐਲਾਨ ਕੀਤਾ ਹੈ ਕਿ ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਹਿਰਾਸਤ 'ਚ ਲਏ ਗਏ ਕਿਸਾਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ, ਪਰ ਕਿਸਾਨਾਂ ਦੀ ਐਮਐਸਪੀ ਸਮੇਤ ਬਾਕੀ ਮੰਗਾਂ 'ਤੇ ਲੜਾਈ ਜਾਰੀ ਰਹੇਗੀ। ਉਹਨਾਂ ਕਿਹਾ ਕਿ ਜੇਕਰ ਇਹਨਾਂ ਮੰਗਾਂ ਖਾਤਰ ਮੋਰਚਾ ਦੁਬਾਰਾ ਵੀ ਲਾਉਣਾ ਪਿਆ ਤਾਂ ਜ਼ਰੂਰ ਲਾਵਾਂਗੇ ਅਤੇ ਅਗਲੀ ਵਾਰ ਇਸ ਤੋਂ ਵੀ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਪੰਜਾਬ ਸਰਕਾਰ ਨੇ ਪੁਲਿਸ ਪ੍ਰਸ਼ਾਸਨ 'ਚ ਵੱਡੀ ਪੱਧਰ 'ਤੇ ਫੇਰ ਬਦਲ ਕੀਤਾ ਹੈ। ਗ੍ਰਹਿ ਵਿਭਾਗ ਨੇ 97 IPS ਅਧਿਕਾਰੀਆਂ ਦੇ ਤਬਾਦਲੇ ਕੀਤੇ ਹਨ, ਜਿਨ੍ਹਾਂ ਵਿੱਚ ਜ਼ਿਆਦਾ ਬਦਲੀਆਂ SP ਦੀਆਂ ਹਨ। ਇਸੇ ਤਰ੍ਹਾਂ 65 DSP ਬਦਲੇ ਗਏ ਹਨ। ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਤਹਿਤ ਇਹ ਅਧਿਕਾਰੀ ਬਦਲੇ ਹਨ। ਸੰਯੁਕਤ ਕਿਸਾਨ ਮੋਰਚਾ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ 131 ਦਿਨਾਂ ਬਾਅਦ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਉਹਨਾਂ ਨੇ ਐਤਵਾਰ ਨੂੰ ਫਤਿਹਗੜ੍ਹ ਸਾਹਿਬ ਦੀ ਸਰਹੰਦ ਅਨਾਜ ਮੰਡੀ ਵਿਖੇ ਕਿਸਾਨ ਮਹਾਪੰਚਾਇਤ 'ਚ ਇਹ ਐਲਾਨ ਕੀਤਾ ਹੈ। ਇਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਅਸੀਂ ਆਪਣੇ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੇਂਦਰ ਸਰਕਾਰ ਦੀ ਬੇਨਤੀ ਨੂੰ ਮੰਨਦਿਆਂ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਜੋ ਭਰੋਸਾ ਡੱਲੇਵਾਲ ਸਾਹਿਬ ਨੇ ਕੇਂਦਰ ਸਰਕਾਰ 'ਤੇ ਕੀਤਾ ਹੈ, ਅਸੀਂ ਉਸ ਭਰੋਸੇ 'ਤੇ ਪੂਰੇ ਜ਼ਰੂਰ ਉਤਰਾਂਗੇ। ਅਸੀਂ ਆਪਣੇ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੇਂਦਰ ਸਰਕਾਰ ਦੀ ਬੇਨਤੀ ਨੂੰ ਮੰਨਦਿਆਂ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਪੰਜਾਬ ਭਰ ਵਿੱਚ ਪਨਬਸ ਅਤੇ PRTC contract worker union ਵੱਲੋਂ 7 ਅਪ੍ਰੈਲ ਤੋਂ 9 ਅਪ੍ਰੈਲ ਤੱਕ ਕੀਤੀ ਜਾਣ ਵਾਲੀ ਹੜਤਾਲ ਰੱਦ ਕਰ ਦਿੱਤੀ ਗਈ ਹੈ। ਇਹ ਯੂਨੀਅਨ ਆਗੂਆਂ ਵੱਲੋਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ ਹੈ। ਮੀਟਿੰਗ 'ਚ ਯੂਨੀਅਨ ਨਾਲ ਸਮਝੌਤਾ ਹੋਣ ਤੋਂ ਬਾਅਦ ਹੜਤਾਲ ਦਾ ਸੱਦਾ ਵਾਪਿਸ ਲਿਆ ਗਿਆ ਹੈ। ਯੂਨੀਅਨ ਦੇ ਸੂਬਾ ਕਮੇਟੀ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਕਿਹਾ ਕਿ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ 'ਚ ਕਈ ਮੁੱਦਿਆਂ 'ਤੇ ਚਰਚਾ ਕੀਤੀ ਗਈ, ਜਿਸ ਵਿੱਚ ਟਰਾਂਸਪੋਰਟ ਨੀਤੀ ਲਿਆਉਣ ਤੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੂੰ ਰੱਦ ਕਰਨਾ, PRTC ਅਤੇ ਪਨਬਸ ਦੇ ਠੇਕੇ ਦੇ ਕਰਮਚਾਰੀਆਂ ਨੂੰ ਸਰਕਾਰੀ ਕਰਮਚਾਰੀਆਂ ਵਾਂਗ ਲਾਭ ਤੇ ਤਨਖਾਹ ਦੇਣਾ ਸ਼ਾਮਿਲ ਸੀ ਤੇ ਯੂਨੀਅਨ ਦੇ ਹੱਕ 'ਚ ਫੈਸਲਾ ਸਕਾਰਾਤਮਕ ਆਉਣ ਤੇ ਹੜਤਾਲ ਵਾਪਿਸ ਲੈ ਲਈ ਗਈ ਹੈ। ਮੰਤਰੀ ਨੇ ਸਾਰੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਨ ਦਾ ਭਰੋਸਾ ਦਿੱਤਾ ਹੈ, ਜਿਸ ਕਾਰਨ ਹੜਤਾਲ ਮੁਲਤਵੀ ਕਰ ਦਿੱਤੀ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬੁੱਧਵਾਰ ਯਾਨੀ 9 ਅਪ੍ਰੈਲ ਨੂੰ ਯੂਨੀਅਨ ਦੇ ਕਰਮਚਾਰੀ ਪੰਜਾਬ ਦੇ ਵਿੱਤ ਮੰਤਰੀ ਅਤੇ ਐਡਵੋਕੇਟ ਜਨਰਲ ਨਾਲ ਵੀ ਮੀਟਿੰਗ ਕਰਨਗੇ। ਯੂਨੀਅਨ ਵੱਲੋਂ 9 ਅਪ੍ਰੈਲ ਦੀ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਸਰਕਾਰ ਤੋਂ ਸਿਰਫ ਇੱਕ ਹੀ ਸਭ ਤੋਂ ਮਹੱਤਵਪੂਰਨ ਮੰਗ ਹੈ, ਉਹ ਕਰਮਚਾਰੀਆਂ ਨੂੰ ਰੈਗੂਲਰ ਕਰਨਾ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਮੰਗ ਤੇ ਭਰੋਸਾ ਦਿੱਤਾ ਗਿਆ ਹੈ। ਨਾਲ ਹੀ ਜੇਕਰ ਬੁੱਧਵਾਰ ਦੀ ਮੀਟਿੰਗ ਤੋਂ ਬਾਅਦ ਕੋਈ ਹੱਲ ਨਹੀਂ ਨਿਕਲਦਾ ਤਾਂ ਅਗਲੇਰੀ ਰਣਨੀਤੀ ਤੇ ਚਰਚਾ ਕਰਨ ਲਈ ਕਰਮਚਾਰੀਆਂ ਨਾਲ ਇੱਕ ਮੀਟਿੰਗ ਕੀਤੀ ਜਾਵੇਗੀ। ਪੰਜਾਬ 'ਚ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ। ਸੂਬੇ ਦੇ ਤਾਪਮਾਨ 'ਚ ਲਗਾਤਾਰ ਵਾਧਾ ਦਰਜ ਕੀਤਾ ਜਾ ਰਿਹਾ ਹੈ। ਪਰ ਇਸੇ ਵਿਚਾਲੇ ਮੌਸਮ ਵਿਭਾਗ ਨੇ ਪੰਜਾਬ 'ਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। ਮੌਸਮ ਵਿਭਾਗ ਦੇ ਅਨੁਸਾਰ 8 ਅਪ੍ਰੈਲ ਨੂੰ ਪੱਛਮੀ ਹਿਮਾਲਿਆ 'ਚ ਇੱਕ ਪੱਛਮੀ ਗੜਬੜੀ ਸਰਗਰਮ ਹੋਵੇਗੀ। 9 ਅਪ੍ਰੈਲ ਤੱਕ ਮੌਸਮ ਖੁਸ਼ਕ ਰਹੇਗਾ। ਇਸ ਤੋਂ ਬਾਅਦ ਮੀਂਹ ਪੈਣ ਦੀ ਸੰਭਾਵਨਾ ਹੈ। 10 ਅਤੇ 11 ਤਰੀਕ ਨੂੰ ਪੰਜਾਬ 'ਚ ਕੁਝ ਥਾਵਾਂ ਤੇ ਮੀਂਹ ਪੈ ਸਕਦਾ ਹੈ। ਹਾਲਾਂਕਿ ਮਾਹਿਰਾਂ ਦੇ ਅਨੁਸਾਰ ਇਸ ਸਮੇਂ ਮੀਂਹ ਅਤੇ ਤੂਫਾਨ ਕਿਸਾਨਾਂ ਲਈ ਚੰਗੇ ਨਹੀਂ ਹਨ, ਕਿਉਂਕਿ 10 ਅਪ੍ਰੈਲ ਤੱਕ ਵਾਢੀ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲੇਗਾ। ਨਾਲ ਹੀ ਕਣਕ ਦੀ ਫਸਲ ਮੰਡੀਆਂ 'ਚ ਪਹੁੰਚਣੀ ਸ਼ੁਰੂ ਹੋ ਜਾਵੇਗੀ। ਸੰਯੁਕਤ ਕਿਸਾਨ ਮੋਰਚਾ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ 131 ਦਿਨਾਂ ਬਾਅਦ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ, ਜਿਸ ਮਗਰੋਂ ਪੰਜਾਬ ਸਰਕਾਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਖਤਮ ਕਰਨ ਤੋਂ ਬਾਅਦ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਦਾ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ ਤੁਹਾਡੀਆਂ ਮੰਗਾਂ ਕੇਂਦਰ ਤੋਂ ਹਨ ਅਤੇ ਇਸ ਨੂੰ ਲੈ ਕੇ ਪੰਜਾਬ 'ਚ ਮਾਹੌਲ ਖਰਾਬ ਨਾ ਕੀਤਾ ਜਾਵੇ। ਇਸ ਮੌਕੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਤੇ ਪੰਜਾਬ ਦੇ ਵਿਧਾਇਕਾਂ, ਮੰਤਰੀਆਂ ਤੇ ਮੁੱਖ ਮੰਤਰੀਆਂ ਦੇ ਘਰ ਕੀਤੇ ਪ੍ਰਦਰਸ਼ਨਾਂ ਨੂੰ ਲੈ ਕੇ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਹਰ ਵਾਰ ਕਿਸਾਨਾਂ ਨੂੰ ਕਹਿੰਦੇ ਹਾਂ ਕਿ ਹਰ ਮਸਲੇ ਦਾ ਹੱਲ ਬੈਠਕ ਨਾਲ ਹੁੰਦਾ ਹੈ। ਇਸ ਤਰੀਕੇ ਨਾਲ ਸੜਕਾਂ ਰੋਕਣੀਆਂ ਜਾਂ ਪ੍ਰਦਰਸ਼ਨ ਕਰਨੇ ਸਹੀ ਨਹੀਂ ਹਨ। ਪੰਜਾਬ ਪੁਲਿਸ ਨੇ ਆਪਣੀ ਨਫਰੀ ਵਧਾਉਣ ਲਈ ਭਰਤੀ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਸੂਬੇ 'ਚ ਪੁਲਿਸ ਫੋਰਸ ਅਜੇ ਵੀ 80,000 ਦੇ ਕਰੀਬ ਹੈ। ਇੱਕ ਦਹਾਕਾ ਪਹਿਲਾਂ ਵੀ ਪੁਲਿਸ ਫੋਰਸ ਦੀ ਗਿਣਤੀ ਲਗਭਗ 80,000 ਸੀ। ਪਿਛਲੀਆਂ ਸਰਕਾਰਾਂ ਵੱਲੋਂ ਸੇਵਾ ਮੁਕਤ ਹੋ ਰਹੇ ਪੁਲਿਸ ਮੁਲਾਜ਼ਮਾਂ ਦੀ ਥਾਂ ਕੋਈ ਨਵੀਂ ਭਰਤੀ ਨਹੀਂ ਕੀਤੀ ਗਈ, ਜਿਸ ਕਾਰਨ ਪੁਲਿਸ ਦੀ ਨਫਰੀ 'ਚ ਕੋਈ ਸੁਧਾਰ ਨਹੀਂ ਹੋਇਆ। ਜਿਸ ਕਰਕੇ ਹੁਣ ਪੰਜਾਬ ਪੁਲਿਸ ਜਲਦੀ ਹੀ ਵੱਖ-ਵੱਖ ਰੈਂਕਾਂ 'ਚ ਭਰਤੀ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ। ਇਸ ਲਈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਡੀਜੀਪੀ ਗੌਰਵ ਯਾਦਵ ਨੂੰ ਹਰੀ ਝੰਡੀ ਦੇ ਦਿੱਤੀ ਹੈ। ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਦੂਰ ਦੁਰਾਡੇ ਇਲਾਕਿਆਂ 'ਚ ਤਬਾਦਲੇ ਕਰਨ ਅਤੇ ਬਾਅਦ 'ਚ ਰਜਿਸਟਰੀਆਂ ਦਾ ਕੰਮ ਕਾਨੂੰਗੋਆਂ ਨੂੰ ਸੌਂਪਣ ਤੋਂ ਬਾਅਦ ਇੰਤਕਾਲ ਪੈਂਡੈਂਸੀ ਦੀ ਸਮੱਸਿਆ ਖੜ੍ਹੀ ਹੋ ਗਈ ਸੀ, ਪਰ ਸਰਕਾਰ ਨੇ ਇਸ ਸਮੱਸਿਆ ਦਾ ਹੱਲ ਕਰਦੇ ਹੋਏ ਨਵ ਨਿਯੁਕਤ ਨਾਇਬ ਤਹਿਸੀਲਦਾਰਾਂ ਨੂੰ ਇੰਤਕਾਲ ਮਨਜ਼ੂਰ ਕਰਨ ਦੇ ਅਧਿਕਾਰ ਦਿੱਤੇ ਹਨ। ਸਰਕਾਰ ਵੱਲੋਂ ਜਾਰੀ ਪੱਤਰ ਅਨੁਸਾਰ ਜਿਨ੍ਹਾਂ ਨਾਇਬ ਤਹਿਸੀਲਦਾਰਾਂ ਨੇ ਦਾ ਪੰਜਾਬ ਨਾਇਬ ਤਹਿਸੀਲਦਾਰ ਵਿਭਾਗੀ ਪ੍ਰੀਖਿਆ ਰੈਗੂਲੇਸ਼ਨ 2020 'ਚ ਦੱਸੇ ਗਏ ਪਹਿਲੇ 1 ਤੋਂ 4 ਦੇ ਪੇਪਰ ਪਾਸ ਕਰ ਲਏ ਹਨ, ਉਹਨਾਂ ਨੂੰ ਪੈਂਡਿੰਗ ਇੰਤਕਾਲਾਂ ਦਾ ਨਿਪਟਾਰਾ ਕਰਨ ਲਈ ਸਹਾਇਕ ਕੁਲੈਕਟਰ ਗ੍ਰੇਡ 2 ਦੇ ਅਧਿਕਾਰ ਦਿੱਤੇ ਗਏ ਹਨ।
ਨਸ਼ਾ ਵੇਚਣ ਵਾਲਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ 'ਚ ਬਖਸ਼ਿਆ ਨਹੀਂ ਜਾਊਗਾ। ਮੇਰੀ ਅਗਵਾਈ 'ਚ ਕਮੇਟੀ ਬਣੀ ਹੋਈ ਆ ਪੂਰੀ। ਅਸੀਂ ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਪੋਲੀਟੀਕਲ ਬੰਦਾ ਗਾ, ਚਾਹੇ ਕੋਈ ਵੀ ਵਿਅਕਤੀ ਆ, ਜਿਹੜਾ ਵੀ ਨਸ਼ਾ ਵੇਚਣ ਦੇ ਕਾਰੋਬਾਰ ਸ਼ਾਮਲ ਆ, ਉਹਨੂੰ ਬਿਲਕੁਲ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਹੀ ਪਊਗਾ ਔਰ ਉਹਦੀ ਸਾਰੀ ਪ੍ਰਾਪਰਟੀ ਜਿਹੜੀ ਅਸੀਂ ਜ਼ਬਤ ਕਰਾਂਗੇ ਔਰ ਸਖਤ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਬਹੁਤ
ਇਸ ਦੇ ਵਿੱਚ ਉੱਚ ਅਧਿਕਾਰੀਆਂ ਦੇ ਨਾਮ ਵੀ ਆ ਰਹੇ ਨੇ ਜੀ,
ਹਾਂਜੀ
ਜ਼ਿਆਦਾ ਚੱਲ ਰਿਹਾ ਜੀ, ਗੁੰਡਾਗਰਦੀ ਬਹੁਤ।
ਉੱਚ ਅਧਿਕਾਰੀਆਂ ਦੇ ਨਾਮ ਵੀ ਨੇ ਜਿਹੜੇ ਸ਼ਾਮਲ।
ਜੀ ਦਾ ਨਾਮ ਆਊਗਾ, ਜਾਂਚ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਛੋਟਾ ਚਾਹੇ ਵੱਡਾ ਗਾ, ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ। ਕਿਉਂਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਖਤਮ ਕਰਨ ਦਾ ਪ੍ਰਣ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਲਿਆ ਗਾ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ। ਪੁਰਾਣੀਆਂ ਸਰਕਾਰਾਂ ਅਕਾਲੀ ਦਲ, ਬੀਜੇਪੀ ਨੇ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ੇ ਫੈਲਾਏ। ਜੇ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ। ਸੋ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਨੇ ਨਸ਼ੇ ਫੈਲਾਏ ਸੀ, ਅੱਜ ਮੈਂ ਸਮਝਦਾ ਸੀ ਉਹਨਾਂ ਦੇ ਬੀਜੇ ਕੰਡੇ ਚੁਗ ਰਹੇ ਹਾਂਗੇ ਔਰ ਪੰਜਾਬ ਨੂੰ ਅਸੀਂ ਬਿਲਕੁਲ ਨਸ਼ਾ ਮੁਕਤ ਬਣਾਵਾਂਗੇ ਔਰ ਪੰਜਾਬ ਨੂੰ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿੱਥੇ ਕੋਈ ਵੀ ਮੈਂ ਸਮਝਦਾ ਨਸ਼ਾ ਤਸਕਰ ਨਹੀਂ ਬਚੂਗਾ।
ਪੰਜਾਬ ਦੇ ਵਿੱਚ ਸਰ ਬਹੁਤ ਸਾਰੀ ਜਗ੍ਹਾ ਤੇ ਲੜਾਈ ਦੀਆਂ ਘਟਨਾਵਾਂ, ਗੁੰਡਾਗਰਦੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਸਰ, ਕਿਵੇਂ ਦੇਖਦੇ ਹੋ ਮਾਹੌਲ?
ਦੇਖੋ, ਮੈਂ ਦੇਖਦਾ ਕਿ ਕਈ ਜਗ੍ਹਾ ਤੇ ਨਿੱਜੀ ਤਣਾਅ ਜਿਹੜਾ ਲੋਕਾਂ 'ਚ ਕਾਫੀ ਵੱਧਦਾ, ਤਣਾਅਪੂਰਨ ਪੂਰਵਕ ਜ਼ਿੰਦਗੀ ਲੋਕਾਂ ਦੀ ਹੋ ਚੁੱਕੀ ਹੈ। ਮੈਂ ਤਾਂ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਆਓ ਗੁਰੂਆਂ ਦੇ ਲੜ ਲੱਗੋ। ਅੱਜ ਮੈਂ ਦੇਖ ਰਿਹਾ ਕਿ ਗਊਸ਼ਾਲਾ ਦੇ ਅੰਦਰ ਕਿੰਨਾ ਅੱਛਾ ਕੀਰਤਨ ਹੋ ਰਿਹਾ ਹੈਗਾ, ਪਹਿਲਾਂ ਟਰੱਕ ਯੂਨੀਅਨ ਦੇ ਅੰਦਰ ਹੋਇਆ। ਇਹਨਾਂ ਸਾਰੀਆਂ ਜਗ੍ਹਾ ਸਾਨੂੰ ਧਾਰਮਿਕ ਸਥਾਨਾਂ ਤੇ ਜਾਣਾ ਚਾਹੀਦਾ, ਉਹ ਆਪਣੇ ਆਪ ਨੂੰ ਸ਼ਾਂਤੀ ਰੱਖਣਾ ਚਾਹੀਦਾ ਔਰ ਛੋਟੇ ਛੋਟੇ ਮਾਮਲਿਆਂ ਤੇ ਨਹੀਂ ਲੜਨਾ ਚਾਹੀਦਾ। ਕਿਸੇ ਵੀ ਮਾਮਲੇ ਤੇ ਲੜਨਾ ਨਹੀਂ ਚਾਹੀਦਾ। ਲੜਾਈ ਕਿਸੇ ਮਾਮਲੇ ਦਾ ਹੱਲ ਨਹੀਂ ਹੈਗਾ, ਹਮੇਸ਼ਾ ਹੀ ਗੱਲਬਾਤ ਹਰੇਕ ਮਸਲੇ ਦਾ ਹੱਲ ਆ। ਜਦੋਂ ਕੋਈ ਵੀ ਆਪਣੇ 'ਚ ਤਣਾਅ ਪੈਦਾ ਹੋ ਜਾਏ ਤਾਂ ਉਹ ਗੱਲਬਾਤ ਰਾਹੀਂ ਹੱਲ ਹੁੰਦਾ, ਤਾਂ ਗੱਲਬਾਤ ਰਾਹੀਂ ਹੱਲ ਕਰਨਾ ਚਾਹੀਦਾ, ਨਾ ਕਿ ਲੜਨਾ ਚਾਹੀਦਾ।
ਸਰ, ਦਿੜਬੇ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਤੁਸੀਂ ਲੈ ਕੇ ਆ ਰਹੇ ਹੋ, ਕਈ ਕੰਮਾਂ ਦੇ ਕੰਮ ਚੱਲ ਵੀ ਰਹੇ ਨੇ ਜੀ। ਥਾਣੇ ਦੇ ਵੀ ਚੱਲ ਰਿਹਾ ਜੀ ਕਿ ਥਾਣੇ ਦੀ ਜਗ੍ਹਾ ਜਿਹੜੀ ਗਾਮ ਰੋਡ ਤੋਂ ਲਿਆਂਦੀ ਜਾਏਗੀ ਜੀ, ਕੀ ਪ੍ਰੋਸੈਸ ਚੱਲ ਰਿਹਾ ਜੀ?
ਦੇਖੋ, ਪੁਲਿਸ ਸਟੇਸ਼ਨ ਦੀਆਂ ਦੋ ਤਿੰਨ ਜਗ੍ਹਾ ਪ੍ਰਧਾਨ ਜੀ ਖੜੇ ਨੇ ਨਗਰ ਕੌਂਸਲ ਦੇ, ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇਗੀਆਂ। ਤਾਂ ਜਿਹੜੀ ਵੀ ਜਗ੍ਹਾ ਡਿਪਾਰਟਮੈਂਟ ਨੂੰ ਠੀਕ ਲੱਗੀ ਉਸ ਜਗ੍ਹਾ ਤੇ ਪੁਲਿਸ ਸਟੇਸ਼ਨ ਬਣੂਗਾ, ਕਿਉਂਕਿ ਬਹੁਤ ਪੁਰਾਣਾ ਪੁਲਿਸ ਸਟੇਸ਼ਨ ਹੋ ਗਿਆ ਔਰ ਜਦੋਂ ਕਿਤੇ ਜਾਣਾ ਪੈਂਦਾ ਥੋੜ੍ਹੀ ਪ੍ਰੋਬਲਮ ਆਉਂਦੀ ਆ, ਉਹ ਸਾਰੀ ਮਸਲੇ ਦਾ ਹੱਲ ਕਰਨਾ ਗਾ। ਸੋ ਪਹਿਲਾਂ ਕੰਪਲੈਕਸ ਬਣਿਆ, ਹੁਣ ਜਿਹੜਾ ਇਹ ਪੁਲਿਸ ਸਟੇਸ਼ਨ ਬਣਾ ਰਿਹਾ। ਹੌਲੀ ਹੌਲੀ ਜਿਹੜਾ ਮੇਰੀ ਕੋਸ਼ਿਸ਼ ਆ ਕਿ ਅਸੀਂ ਜੁਡੀਸ਼ੀਅਲ ਕੰਪਲੈਕਸ ਲੈ ਕੇ ਆਈਏ ਤਾਂ ਕਿ ਸਾਡੇ ਸਾਰਿਆਂ ਨੂੰ ਇਸ 1.5 ਲੱਖ ਦੀ ਆਬਾਦੀ ਹੋਊਗੀ, 1.5 ਲੱਖ ਆਬਾਦੀ ਨੂੰ ਘੱਟੋ ਘੱਟ 50 ਕਿਲੋਮੀਟਰ ਦੂਰ ਜਾਣਾ ਪੈਂਦਾ ਗਾ, ਉਹ ਤੋਂ ਵੀ ਕਿਤੇ ਨਾ ਕਿਤੇ ਰਾਹਤ ਮਿਲੇ।
ਸਰ, ਬੱਸ ਸਟੈਂਡ ਦੀ ਬੜੀ ਮੰਗ ਹੈਗੀ ਜੀ, ਲੋਕਾਂ ਦੀ ਬੜੀ ਸਮੱਸਿਆ ਆਉਂਦੀ, ਕਈ ਵਾਰ ਹਾਦਸਾ ਹੋ ਜਾਂਦਾ ਜੀ ਰੋਡ ਦੇ ਉੱਪਰ ਜਿਹੜਾ ਬੱਸਾਂ ਖੜਦੀਆਂ ਨੇ ਜੀ।
ਦੇਖੋ, ਐਕਚੁਅਲੀ ਕੀ ਹੋਇਆ, ਚੌਂਕ ਦੇ ਵਿੱਚ ਬੱਸਾਂ ਖੜਦੀਆਂ ਨੇਗੀਆਂ, ਬੱਸ ਸਟੈਂਡ ਥੋੜ੍ਹਾ ਦੂਰ ਬਣਿਆ ਹੋਇਆ ਹੈਗਾ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਚੌਂਕ ਦੇ ਵਿੱਚ ਸਰਕਾਰੀ ਕੋਈ ਜਗ੍ਹਾ ਹੈ ਨਹੀਂ ਕਿ ਬੱਸਾਂ ਜਿਹੜੀਆਂ ਦੂਰ ਖੜਨ ਲੱਗਣ।
ਮੈਨੂੰ ਕਹਿੰਦੇ ਹੁੰਦੇ ਸੀ ਲੋਕੀ, ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਂਦੀ ਹੈ ਨਾ ਸਟੇਜਾਂ ਤੇ, ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਵੇਂ ਨਾ, ਤੇਰੀ ਅਵਸਥਾ ਬੜੀ ਉੱਚੀ ਹੋ ਜਾਏ। ਸੱਚੀ ਗੱਲ ਹੈ ਜੀ। ਮੇਰੇ ਸਾਥੀ ਕਹਿੰਦੇ ਹੁੰਦੇ ਸੀ, ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ, ਸਾਧ ਸੰਗਤ ਤੁਹਾਨੂੰ ਤਾਂ ਘੱਟ ਦੁੱਖ ਲੱਗਦਾ ਹੋਏਗਾ। ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ, ਜਵਾਨੀ ਸਾਰੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਲਾਤੀ, ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ। ਜੋ ਤੁਸੀਂ ਤੁਹਾਡੇ ਅੰਦਰ ਦਰਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਬੜੀਆਂ ਕੁਰਬਾਨੀਆਂ ਕੀਤੀਆਂ, ਕੋਈ ਸ਼ੱਕ ਨਹੀਂ। ਜੋ ਐਮਰਜੈਂਸੀ ਵਰਗੀ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ, 19-19 ਮਹੀਨੇ ਜੇਲ੍ਹਾਂ ਵਿੱਚ ਕੱਟੀਆਂ। ਤੁਸੀਂ ਧਰਮ ਯੁੱਧ ਮੋਰਚੇ ਲਾਏ, ਤੁਸੀਂ ਪਾਣੀਆਂ ਦੀ ਲੜਾਈ ਲੜੀ, ਤੁਸੀਂ ਕੋਈ ਵੀ ਪੰਜਾਬ ਦੀ ਖਾਤਰ ਜੂਝਣ ਦੀ ਲੋੜ ਪਈ, ਤੁਸੀਂ ਤਕੜੇ ਹੋ ਕੇ ਤੁਰੇ। ਮੈਂ ਉਸ ਨੂੰ ਬਾਰ-ਬਾਰ ਯਾਦ ਸਿਰਫ ਕਰਾ ਰਹੀ ਹਾਂ, ਮੈਂ ਲੰਬਾ ਸਮਾਂ ਨਹੀਂ ਲੈਣਾ। ਸਾਧ ਸੰਗਤ ਜੀ, ਮੈਂ ਮਹਿਸੂਸ ਕਰਦੀ ਹਾਂ ਜਿਹੜੀ ਗੱਲ ਤੁਹਾਡੇ ਅੰਦਰ ਦਰਦ ਹੈ ਕਿ ਅਸੀਂ ਅੱਜ ਵੱਖਰੇ ਹੋ ਕੇ ਕਿਉਂ ਬੋਲ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਤੋਂ ਵੱਖਰਾ ਕੋਈ ਨਹੀਂ, ਨਾ ਤੁਸੀਂ ਹੋ ਨਾ ਅਸੀਂ ਹੈ। ਗਲਤੀਆਂ ਹੋਈਆਂ, ਅਸੀਂ ਵੀ ਵਿੱਚ ਸਾਂ। ਅਸੀਂ ਇਸੇ ਕਰਕੇ 5 ਜੂਨ ਨੂੰ, ਜਦੋਂ 25 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਸਾਂ, ਅਸੀਂ ਲਿਖ ਕੇ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਸਰਕਾਰ ਹੈ। ਤੇ ਲੋਕਾਂ ਨੂੰ ਇਸ ਕਰਕੇ ਦੁੱਖ ਲੱਗਦਾ ਕਿ ਪੰਥ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੋਈ, ਉਹਦੇ ਦੋਸ਼ੀ ਕਿਉਂ ਨਹੀਂ ਫੜੇ ਗਏ। ਲੋਕੀ ਇਸ ਕਰਕੇ ਤਕਲੀਫ ਵਿੱਚ ਹੈ ਕਿ ਡਿਵੈਲਪਮੈਂਟ ਬੜੀ ਕੀਤੀ ਹੈ, ਵਿਕਾਸ ਬੜਾ ਕੀਤਾ, ਅਸੀਂ ਯਾਦਗਾਰਾਂ ਬੜੀਆਂ ਬਣਾਈਆਂ, ਅਸੀਂ ਧਰਮ ਦੇ ਵੀ ਬੜੇ ਕੰਮ ਕੀਤੇ ਹੈ, ਲੇਕਿਨ ਲੋਕਾਂ ਨੂੰ ਤਸੱਲੀ ਕਿਉਂ ਨਹੀਂ ਆ ਰਹੀ? ਉਹਦਾ ਕੰਮ ਸੀ, ਉਹਦੀ ਗੱਲ ਸੀ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ 'ਚ ਬੁਲਾ ਕੇ ਜਦੋਂ ਉਹਨਾਂ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ, ਉਹ ਤੁਹਾਡੇ ਅੰਦਰ ਦਰਦ ਸੀ, ਤੁਸੀਂ ਤਕਲੀਫ ਐਸੀ। ਸਾਧ ਸੰਗਤ ਜੀ, ਕੋਈ ਨਿੱਜੀ ਤੌਰ ਤੇ ਕੋਈ ਲੜਾਈ ਨਹੀਂ ਕਿਸੇ ਨਾਲ। ਔਰ ਮੈਂ ਜਦੋਂ ਵੀ ਕਿਤੇ ਬੋਲੀ ਹੈ, ਸਰ ਇੱਕੋ ਗੱਲ ਕਹੀ ਹੈ, ਮੈਨੂੰ ਸਰਕਾਰ ਦੀਆਂ ਕੁਰਸੀਆਂ ਦੀ ਕੋਈ ਚਿੰਤਾ ਨਹੀਂ, ਮੈਨੂੰ ਸਰਕਾਰ ਦੀ ਕੋਈ ਚਿੰਤਾ ਨਹੀਂ, ਵੋਟਾਂ ਪੈਣੀਆਂ ਨਹੀਂ ਪੈਣੀਆਂ ਤੁਹਾਡੇ ਹੱਥ 'ਚ ਹੈ। ਸਾਧ ਸੰਗਤ ਜੀ, ਮੇਰੇ ਅੰਦਰ ਦਰਦ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ, ਉਹਦੀ ਸਰਬਉੱਚਤਾ, ਉਹਦੀ ਪ੍ਰਭੂ ਸੱਤਾ ਨੂੰ ਜੇ ਢਾਹ ਲੱਗੇਗੀ, ਸਿੱਖ ਕਦੀ ਜਿਉਂਦਾ ਨਹੀਂ ਰਹਿ ਸਕਦਾ। ਸਾਧ ਸੰਗਤ ਜੀ, ਤੁਹਾਨੂੰ ਸਿੱਖ ਹੋਣ ਦਾ ਹੱਕ ਨਹੀਂ। ਅਸੀਂ ਜੇ ਤੁਰੇ ਹਾਂ ਤੇ ਸਿੱਖ ਸਿਧਾਂਤ ਬਚਾਉਣ ਵਾਸਤੇ ਤੁਰੇ ਹਾਂ, ਅਸੀਂ ਜੇ ਤੁਰੇ ਹਾਂ ਤੇ ਮਰਿਆਦਾ ਬਚਾਉਣ ਲਈ ਤੁਰੇ ਹਾਂ, ਅਸੀਂ ਪ੍ਰਭੂ ਸੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਹਨੂੰ ਉੱਚਾ ਕਰਨ ਵਾਸਤੇ ਤੁਰੇ ਹਾਂ। ਸਾਧ ਸੰਗਤ ਜੀ, ਉਹਦਾ ਕਾਰਨ ਮਹਾਰਾਜਾ ਰਣਜੀਤ ਸਿੰਘ ਦੀਆਂ ਕਹਾਣੀਆਂ ਲੋਕੀ ਸੁਣਦੇ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਸਜ਼ਾ ਸੁਣਾਈ, ਸਰਦਾਰ ਸੁਰਜੀਤ ਸਿੰਘ ਬਰਨਾਲੇ ਦੀ ਗੱਲ ਸੁਣਦੇ ਸੀ, ਸਰਦਾਰ ਬੂਟਾ ਸਿੰਘ ਦੀ ਗੱਲ ਸੁਣਦੇ ਸੀ, ਗਿਆਨੀ ਜੈਲ ਸਿੰਘ ਦੀ ਸੁਣਦੇ ਸੀ, ਪਰ ਅੱਖਾਂ ਨਾਲ ਤੁਸੀਂ ਵੇਖੀ ਸੀ, ਸਾਡੀ ਪੀੜ੍ਹੀ ਨਵੀਂ ਨੇ ਨਹੀਂ ਸੀ ਦੇਖਿਆ। ਆ ਜਿਹੜੇ ਨੌਜਵਾਨ ਬੈਠੇ ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੱਚਮੁੱਚ ਏਡੀ ਵੱਡੀ ਸ਼ਕਤੀ ਹੈ। ਤੇ ਜਦੋਂ ਉਹ ਗੱਲ 2 ਦਸੰਬਰ ਨੂੰ ਦੁਹਰਾਈ ਗਈ 2024 ਨੂੰ। ਸਾਧ ਸੰਗਤ ਜੀ, ਦੁਨੀਆ ਦੀਆਂ ਅੱਖਾਂ ਖੁੱਲ ਗਈਆਂ ਤੇ ਦੰਦ ਮੀਚੇ ਰਹਿ ਗਏ। ਸਾਰੇ ਧਰਮਾਂ ਦੇ ਲੋਕ ਕਹਿੰਦੇ ਹੈ, ਏਡਾ ਧਾਰਮਿਕ ਸਥਾਨ ਹੋਵੇ ਕਿੱਦਾਂ ਨਾ? ਸਾਧ ਸੰਗਤ ਜੀ, ਉਹ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ 1606 ਦੇ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਉਸਾਰਿਆ ਸੀ। ਚੌਥੇ ਬੰਦੇ ਦੇ ਹੱਥ ਨਹੀਂ ਸੀ ਲੱਗੇ, ਕੋਈ ਰਾਜਗੀਰ ਨਹੀਂ ਸੀ ਲੱਗਾ, ਕਿਤੇ ਰੇਤਾ ਵੀ ਬਾਹਰੋਂ ਨਹੀਂ ਸੀ ਆਂਦੀ। ਉਹ ਮਿੱਟੀ ਜਿਹੜੀ ਸ੍ਰੀ ਦਰਬਾਰ ਸਾਹਿਬ ਤੋਂ ਪੁੱਟ ਕੇ ਬਾਹਰ ਰੱਖੀ ਸੀ, ਉਹ ਮਿੱਟੀ ਵਰਤੀ ਗਈ। ਇੰਨੀ ਪਵਿੱਤਰ ਜਗ੍ਹਾ ਹੈ, ਇੰਨੀ ਮਹਾਨ ਜਗ੍ਹਾ ਹੈ ਜਿਹੜੀ ਗੁਰੂ ਹਰਗੋਬਿੰਦ ਸਿੰਘ ਨੇ ਆਪਣੇ ਹੱਥਾਂ ਨਾਲ ਸਿਰਜੀ। ਅੱਜ ਜਿੱਥੇ ਤੁਸੀਂ ਬੈਠੇ ਹੋ ਰੋਪੜ ਦੀ ਧਰਤੀ, ਸਾਧ ਸੰਗਤ ਜੀ, ਇਹ ਚੱਪਾ ਚੱਪਾ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਘੋੜਿਆਂ ਦੀ ਠੱਪ ਠੱਪ ਦੀ ਆਵਾਜ਼ ਆਉਂਦੀ ਹੋਵੇਗੀ। ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ। ਸਭ ਤੋਂ ਪਹਿਲਾਂ ਜੋ ਪੌਂਟਾ ਸਾਹਿਬ ਤੋਂ ਆਏ, ਉਸ ਵੇਲੇ ਭੱਠਾ ਸਾਹਿਬ ਜਿਹੜਾ ਅੱਜ ਗੁਰਦੁਆਰਾ ਸਾਹਿਬ ਬਣਿਆ, ਉੱਥੇ ਜਿਹੜਾ ਕੋਟਲਾ ਨਿਹੰਗ ਖਾਂ ਸੀ, ਉਸ ਦੇ ਭੱਠਾ ਚੂਨੇ ਦਾ ਚੜਲਾ ਸੀ, ਉੱਥੇ ਆ ਕੇ ਉਹਨਾਂ ਦੇ ਚਰਨ ਪਏ ਤੇ ਉਸ ਦੀ ਪੈਣ ਦੇ ਨਾਲ, ਪੌੜ ਪੈਣ ਦੇ ਨਾਲ ਠੰਡਾ ਹੋ ਗਿਆ। ਦੂਜੀ ਵਾਰ ਜਦੋਂ ਇੱਥੇ ਪਹੁੰਚੇ, ਉਸ ਵੇਲੇ ਭਾਈ ਬਚਿੱਤਰ ਸਿੰਘ ਜੀ ਜਦੋਂ ਸ਼ਹੀਦ ਪਹਿਲਾਂ ਜ਼ਖਮੀ ਹੋਏ, ਉਸ ਵੇਲੇ ਉਸ ਦੇ ਘਰ ਪਹੁੰਚ ਗਏ ਤੇ ਸਾਧ ਸੰਗਤ ਜੀ, ਉਹਦੇ ਘਰ ਆ ਕੇ ਬਚਿੱਤਰ ਸਿੰਘ ਜ਼ਖਮੀ ਹੋਏ ਨੂੰ ਉੱਥੇ ਠਹਿਰਾਇਆ, ਉਹਦੀ ਮਰ੍ਹਮ ਪੱਟੀ ਕੀਤੀ। ਤੇ ਫਿਰ ਉਸ ਵੇਲੇ ਜਦੋਂ ਸਰਕਾਰ ਨੂੰ ਪਤਾ ਲੱਗਾ ਤੇ ਸਰਕਾਰ ਨੇ ਆ ਕੇ ਘੇਰਾ ਪਾ ਲਿਆ ਤੇ ਭਾਈ ਬਚਿੱਤਰ ਸਿੰਘ ਨੂੰ ਉਸ ਵੇਲੇ ਅੰਦਰ ਜਦੋਂ ਰੱਖਿਆ ਹੋਇਆ ਸੀ, ਉਹਦੇ ਇਲਾਜ ਕੀਤਾ ਜਾ ਰਿਹਾ ਸੀ ਤੇ ਨਿਹੰਗ ਖਾਨ ਨੇ ਕਿਹਾ, ਇਸ ਕਮਰੇ 'ਚ ਮੇਰਾ ਧੀ ਜਵਾਈ ਸੁੱਤਾ ਹੋਇਆ। ਸਾਧ ਸੰਗਤ ਜੀ, ਇਤਿਹਾਸ ਜਦੋਂ ਅਸੀਂ ਦੁਹਰਾਉਂਦੇ ਹਾਂ, ਲੂੰ ਕੰਡੇ ਖੜੇ ਹੋ ਜਾਂਦੇ ਆ। ਅੱਜ ਜਾਤਾਂ ਪਾਤਾਂ ਵਿੱਚ ਵੰਡ ਰਹੇ ਆ, ਧਰਮਾਂ 'ਚ ਵੰਡ ਰਹੇ ਆ। ਅੱਜ ਸਾਨੂੰ ਤਬਾਹ ਕਰਕੇ ਰੱਖ ਦਿੱਤਾ ਇਸ ਰਾਜਨੀਤੀ ਨੇ। ਕੋਈ ਕੋਈ ਆਪਣੀ ਜਾਤ ਪਾਤ ਲੈ ਕੇ ਬੈਠਾ ਹੋਇਆ ਹੈ, ਕੋਈ ਆਪਣੇ ਧਰਮਾਂ 'ਚ ਵੰਡੀਆਂ ਪਾ ਕੇ ਬੈਠਾ ਹੋਇਆ ਹੈ। ਲੇਕਿਨ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਕੋ ਭਇਓ ਮੰਡੀਆ ਸੰਨਿਆਸੀ, ਕੋ ਜੋਗੀ ਭਇਓ, ਕੋ ਬ੍ਰਹਮਚਾਰੀ, ਕੋਈ ਜਤੀਅਨ ਮਾਨਬੋ, ਹਿੰਦੂ ਤੁਰਕ ਕੋਈ ਰਾਫਜੀ ਮਾਪ ਸਾਫੀ, ਮਾਨਸ ਕੀ ਜਾਤ ਸਭੇ ਇੱਕੈ ਪਹਿਚਾਨਬੋ। ਅਸੀਂ ਇੱਕ ਹਾਂ, ਅਸੀਂ ਖਾਲਸਾ ਪੰਥ ਦੇ ਸਾਜੇ ਹੋਏ ਹਾਂ। ਗੁਰੂ ਪਿਆਰਿਓ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਹੈ। ਮੇਰਾ ਜਿਹੜਾ ਉਦੋਂ ਵਿਤਕਰਾ ਪੈਦਾ ਹੋਇਆ, ਕੇਵਲ ਇੰਨਾ ਹੀ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ